ਤਨਖਈਆ ਕਰਾਰ ਦੇਣ ਵੇਲੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਅਤੇ ਬਾਕੀ ਪੰਥ ਸਿੰਘ ਸਾਹਿਬਾਨਾਂ ਨੇ ਬੜੇ ਵਿਸਥਾਰ ਦੇ ਨਾਲ ਉਹ ਕਾਰਨ ਦੱਸਿਆ ਸੀ ਕਿ ਉਹਨਾਂ ਦੀ ਕਾਰਜਸ਼ੈਲੀ ਵੇਲੇ ਉਹਨਾਂ ਦੇ ਕਾਰਜਕਾਲ ਸਮੇਂ ਪੰਥ ਦੇ ਵਿੱਚ ਜੋ ਨਮੋਸ਼ੀ ਦੇ ਮਾਹੌਲ ਦੇਖਣਾ ਪਿਆ ਵੱਡੀਆਂ ਕਟਾਈਆਂ ਹੋਈਆਂ ਵੱਜਰ ਗਨਾਹ ਹੋਏ ਉਹਨਾਂ ਕਰਕੇ ਉਹਨਾਂ ਨੂੰ ਤਨਖਈਆ ਕਰਾਰ ਦਿੱਤਾ ਗਿਆ ਜੋ ਉਹਨਾਂ ਨੇ ਲਖਤੀ ਰੂਪ ਵਿੱਚ ਦਿੱਤਾ ਹੈ ਆਪ ਜੀ ਨਾਲ ਪਾਸ਼ਾ ਦੇ ਵਿੱਚ ਗੱਲ ਕਰ ਰਿਹਾ ਆ ਅੱਜ ਉਹਨਾਂ ਨੂੰ ਤਰੀਕ ਦੇ ਕੇ ਸੱਦਿਆ ਗਿਆ ਹੈ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਜੋ ਵੀ ਉਹਨਾਂ ਨੂੰ ਸ਼ਕਤੀ ਬਖਸ਼ਣਗੇ ਉਹਦੇ ਮੁਤਾਬਕ ਪੰਥ ਦੀਆਂ ਰਵਾਇਤਾਂ ਨੂੰ ਮੁੱਖ ਰੱਖ ਕੇ ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਜੋ ਫੈਸਲਾ ਲਿਆ ਜਾਣਾ ਹੈ ਸਾਨੂੰ ਸਭ ਨੂੰ ਉਹਦਾ ਇੰਤਜ਼ਾਰ ਹੈ ਸਿੱਖ ਸਾਹਿਬ ਤੁਹਾਡੇ ਮੁਤਾਬਕ ਕਿਹੋ ਜੀ ਸਜ਼ਾ ਹੋਣੀ ਚਾਹੀਦੀ ਸੁਖਬੀਰ ਸਿੰਘ ਬਾਦਲ ਜੀ ਏ ਤਿੰਨ ਸਿੰਘ ਸਾਹਿਬ ਨੂੰ ਵੀ ਜਿਹੜਾ ਕਿ ਸਪਸ਼ਟ ਕਰਨ ਉਹਨਾਂ ਕੋਲੋਂ ਮੰਗਿਆ ਗਿਆ ਸੀ ਉਸ ਟਾਈਮ ਜਦਿ ਸ਼੍ਰੀ ਕਾਲ ਤੱਕ ਸਾਹਬ ਜੀ ਸੀ ਉਹ ਸਰੋਤੇ ਸਾਹਮਣੇ ਉਹਨਾਂ ਨੇ ਉਹਨਾਂ ਕੋਲੋਂ ਹੀ ਮੰਗਿਆ ਕਿ ਜੋ ਉਹਨਾਂ ਦੇ ਸਮੇਂ ਦੇ ਵਿੱਚ ਇੱਕ ਟਰਾਮਾ ਹੋਇਆ ਜੀ ਉਸ ਵੇਲੇ ਉਹਨਾਂ ਦਾ ਕੀ ਰਵਈਆ ਰਿਹਾ ਕੀ ਉਹਨਾਂ ਤੇ ਦਬਾਅ ਸੀ ਪ੍ਰੈਸ਼ਰ ਸੀ ਕਿੰਨਾ ਕਾਰਨਾ ਕਰਕੇ ਇਹ ਟਰਾਮਾ ਨੂੰ ਜਾਨ ਦੇਣ ਦੇ ਵਿੱਚ ਮੌਕਾ ਮਿਲਿਆ ਉਹਨਾਂ ਨੂੰ ਵੀ ਸੱਦਿਆ ਇਸ ਕਰਕੇ ਉਹਨਾਂ ਦਾ ਵੀ ਅੱਜ ਸਾਰਾ ਪੱਖ ਸੁਨਿਆ ਜਾਏਗਾ ਜਦੋਂ ਸਾਨੂੰ ਸਪਸ਼ਟ ਕਰਨ ਸਾਡੇ ਤੋਂ ਮੰਗਿਆ ਗਿਆ ਸੀ ਉਦੋਂ ਵੀ ਪੂਰੀ ਸਮਰਪਣ ਭਾਵਨਾ ਦੇ ਨਾਲ ਹਲੀਮੀ ਦੇ ਨਾਲ ਝੁੱਕ ਕੇ ਅਸੀਂ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ ਕੋਈ ਦਲੀਲਾਂ ਨਹੀਂ ਦਿੱਤੀਆਂ ਸੀ ਕਿਸੇ ਤਰ੍ਹਾਂ ਦੀ ਆਰਗੂਮੈਂਟ ਅਸੀਂ ਨਹੀਂ ਸਿੱਖਣ ਕਿਹਾ ਪਹਿਲਾਂ ਮੇਰੇ ਰਾਣਾ ਪ੍ਰਧਾਨ ਸਾਹਿਬ ਨੇ ਆਪਣੀ ਕਿਆਸ ਦੀ ਸਾਡੇ 'ਤੇ ਜਿਹੜਾ ਧਾਰਮਿਕ ਸਜ਼ਾ ਜਿਹੜੀ ਲਗਾਈ ਉਹਦੇ ਬਾਰੇ ਨਹੀਂ ਅੱਜ ਹੁਣ ਵਧੀਆ ਉਮੀਦ ਹੈ ਕਿ ਅੱਜ ਸਿੰਘ ਸਾਹਿਬ ਆਪਣਾ ਫੈਸਲਾ ਦੇਣਗੇ ਕਿਉਂਕਿ ਅਸੀਂ ਤਾਂ ਕਈ ਵਾਰੀ ਆ ਕੇ ਬੇਨਤੀ ਕੀਤੀ ਆ ਅੱਜ ਦੇ ਫੈਸਲੇ ਦੀ ਸੀਸਾ ਬਲੇ ਟੈਪਰੈਸਰ ਵੀ ਪਾਇਆ ਜਾ ਰਿਹਾ ਹੈ ਕਿ ਫੈਸਲੇ ਅੱਗੋਂ ਦੇ ਦੇਖੋ ਇਹ ਗੁਰੂ ਦਾ ਤਖਤ ਹੈ ਜੇ ਕੋਈ ਇਦਾਂ ਦਾ ਕੰਮ ਕਰਦਾ ਤਾਂ ਉਹਨੂੰ ਇਸ ਗੱਲ ਤੋਂ ਗਰੇਜ ਕਰਨਾ ਚਾਹੀਦਾ ਕਿਉਂਕਿ ਸੰਸਥਾਵਾਂ ਨੂੰ ਚੁਣੌਤੀ ਦੇਣਾ ਪ੍ਰੈਸ਼ਰ ਟੈਕਟਿਕਸ ਇਹ ਨਾ ਤਾਂ ਗੁਰੂ ਦੇ ਦਰ ਤੇ ਕਦੀ ਚੱਲੇ ਕ੍ਰਾਂਤੀਬੀ ਗਦਵੀ ਕਰਨ ਵਾਲੇ ਜਿਹੜਾ ਦੋਸ਼ੀ ਹੈ ਸਰਕਾਰ ਭਗਵੰਤ ਮਾਨ ਦੀ ਉਹਦੇ ਨਾਲ ਖੜ ਗਈ ਕਿ ਅਸੀਂ ਇਹਦੇ ਖਿਲਾਫ ਪੀਣੀ ਵੀ ਡਰ ਕਰਦੇ ਗੱਲ ਇਹ ਹੈ ਕਿ ਜੋ ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ ਸੀ ਉਹਦੇ ਮੁਤਾਬਕ ਅੱਜ ਸਾਡੀ ਸਾਰੀ ਲੀਡਰਸ਼ਿਪ ਪ੍ਰਧਾਨ ਸਾਹਿਬ ਸਮੇਤ ਜਿਹੜੇ ਉਸ ਵਾਰ ਦੇ ਮੰਤਰੀ ਸਾਹਿਬਾਨ ਕੋਰ ਕਮੇਟੀ ਦੇ ਮੈਂਬਰ ਐ ਜੀ ਪੀ ਸੀ ਦੀ ਐਗਜ਼ੀਕਟਿਵ ਸਾਰੇ ਹਾਜ਼ਰ ਹੋਣਗੇ ਜਦੋਂ ਸਾਨੂੰ ਸਪਸ਼ਟੀਕਰਨ ਸਾਡੇ ਤੋਂ ਮੰਗਿਆ ਗਿਆ ਸੀ ਉਦੋਂ ਵੀ ਪੂਰੀ ਸਮਰਪਣ ਭਾਵਨਾ ਦੇ ਨਾਲ ਹਲੀਮੀ ਦੇ ਨਾਲ ਝੁੱਕ ਕੇ ਅਸੀਂ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ ਕੋਈ ਦਲੀਲਾ ਨਹੀਂ ਦਿੱਤੀਆਂ ਸੀ ਕਿਸੇ ਤਰ੍ਹਾਂ ਦੀ ਆਰਗੂਮੈਂਟ ਅਸੀਂ ਨਹੀਂ ਸਿੱਖਦੇ ਕਿ ਉਸ ਤੋਂ ਬਾਅਦ ਵੀ ਜਿਹੜਾ ਕੋਈ ਆਦੇਸ਼ ਸਿੰਘ ਸਾਹਿਬ ਦਾ ਆਇਆ ਉਹ ਵੀ ਅਸੀਂ ਸਿਰ ਝੁਕਾ ਕੇ ਪ੍ਰਬੰਧ ਕੀਤਾ ਔਰ ਅੱਜ ਵੀ ਉਸੇ ਭਾਵਨਾ ਦੇ ਨਾਲ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ ਜੋ ਹੁਕਮ ਹੋਏਗਾ ਕਾਰਤਕ ਸਾਹਿਬ ਦਾ ਉਹ ਨੂੰ ਸਕਾ ਕਰ ਪਹਿਲਾਂ ਨਿਯਮ ਨਿਸ਼ਟਾ ਆਪਣਾ ਨਾ ਪ੍ਰਧਾਨ ਸਾਹਿਬ ਨੇ ਆਪਣਾ ਕੀ ਸੀ ਸਾਡੇ ਜਿਹਾ ਸਜਾ ਲਗਾਈ ਜਿਹੜਾ ਧਾਰਮਿਕ ਸਜਾ ਜਿਹੜੀ ਲਗਾਈ ਉਹਦੇ ਬਾਰੇ ਨਹੀਂ ਅੱਜ ਹੁਣ ਜਿਹੜੀ ਆ ਉਮੀਦ ਹੈ ਕਿ ਅੱਜ ਸਿੰਘ ਸਾਹਿਬ ਆਪਣਾ ਫੈਸਲਾ ਦੇਣਗੇ ਕਿਉਂਕਿ ਅਸੀਂ ਤਾਂ ਕਈ ਵਾਰੀ ਆ ਕੇ ਬੇਨਤੀ ਕੀਤੀ ਆ ਔਰ ਆਪਣੇ ਆਪ ਨੂੰ ਸਮਰਪਿਤ ਵੀ ਕੀਤਾ ਇਸ ਕਰਕੇ ਅੱਜ ਆਸ ਹੈ ਕਿ ਅੱਜ ਜਿਹੜਾ ਸਿੰਘ ਸਾਹਿਬ ਮੋਹਤੇ ਫੈਸਲਾ ਸੁਣਾਉਣਗੇ ਅੱਜ ਦੇ ਫੈਸਲੇ ਦੀ ਸਿੰਘ ਸਾਹਿਬ ਵਾਲੇ ਟੂ ਪਲੇਸਰ ਵੀ ਪਾਇਆ ਜਾ ਰਿਹਾ ਹੈ ਕਿੰਨਿਆ ਸਿਆਸੀ ਅਭੋਲ ਹੈ ਮਨ ਕੀ ਗੱਲ ਕੋਈ ਗੁਰੂ ਦਾ ਤਖਤ ਹੈ ਜੇ ਕੋਈ ਇਦਾਂ ਦਾ ਕੰਮ ਕਰਦਾ ਤਾਂ ਉਹਨੂੰ ਇਸ ਗੱਲ ਤੋਂ ਗਰੇਜ ਕਰਨਾ ਚਾਹੀਦਾ ਕਿਉਂਕਿ ਸੰਸਥਾਵਾਂ ਨੂੰ ਚੁਣੌਤੀ ਦੇਣਾ ਪ੍ਰੈਸ਼ਰ ਟੈਕਟਿਕਸ ਇਹ ਨਾ ਤਾਂ ਗੁਰੂ ਦੇ ਦਰ ਤੇ ਕਦੀ ਚੱਲੇ ਗੁਰੂ ਦੇ ਦਰ ਤੇ ਕੀ ਚੱਲਣੇ ਆ ਦੁਨਿਆਵੀ ਅਦਾਲਤਾਂ ਦੇ ਉੱਤੇ ਵੀ ਤੁਸੀਂ ਸੱਚ ਨੂੰ ਛਪਾਉਣ ਦੀ ਕਈ ਵਾਰੀ ਕੋਸ਼ਿਸ਼ ਕਰਦੇ ਹੋ ਆ ਜਿਹੜੀ ਮਲੇਰ ਕੋਟ ਲਈ ਦੀ ਜਿਹੜੀ ਆ ਕੁਰਾਨ ਸ਼ਰੀਫ ਦੀ ਬਦਬੀ ਦੀ ਸਾਜ਼ਿਸ਼ ਦਾ ਪਰਦਾ ਫਾਸ਼ ਹੋਇਆ ਹੁਣ ਤੁਸੀਂ ਹੈਰਾਨ ਹੋਵੋਗੇ ਤੁਸੀਂ ਜੱਜਮੈਂਟ ਦਾ 29 ਤੇ 30 ਪੇਜ ਪੜ੍ਹ ਲਓ ਜੱਜ ਸਾਹਿਬ ਦੇ ਜਿਹੜੇ ਨਿਕਿਆ ਉਹ ਬੜੀ ਯਾਰ ਦੋ ਕੰਡੇ ਖੜੇ ਹੋਣਦੇ ਆ ਕੋਈ ਇੰਨਾ ਪੰਜਾਬ ਘਾਤਕ ਦੁਖੀ ਸੀਗਾ ਔਰ ਇੰਨਾ ਦੁਖੀ ਹੋਣ ਦੇ ਬਾਵਜੂਦ ਜਦੋਂ ਆਮ ਆਦਮੀ ਪਾਰਟੀ ਦਾ ਐਮਐਲਏ ਜਿਹੜਾ ਉਹ ਦੋਸ਼ੀ ਜਿਹੜਾ ਘਰਾਰ ਦਿੱਤਾ ਗਿਆ 2 ਸਾਲ ਦੀ ਸਜ਼ਾ ਜਿਹਨੂੰ ਮਿਲਣ ਲੱਗੀ ਤੇ ਉਹਨੂੰ ਬਚਾਉਣ ਵਾਸਤੇ ਕੇਦਰੀਵਾਸ ਦੇ ਭਗਵੰਤ ਮਾਨ ਦੀ ਸਰਕਾਰ ਉਹਨਾਂ ਦੇ ਡਿਸਟ੍ਰਿਕਟ ਅਟਾਰਨੀ ਨੇ ਡਿਊਟੀ ਕਮਿਸ਼ਨਰ ਦੇ ਰਾਹੀਂ ਅਰਜੀ ਦਾਖਲ ਕਰ ਦਿੱਤੀ ਕਿ ਅਸੀਂ ਅਪੀਲ ਹੀ ਵਾਪਸ ਲੈਣੀ ਚਾਹੁੰਦੇ ਪਹਿਲਾਂ ਸ਼ਿਕਾਇਤ ਕਰਤਾ ਤੋਂ ਅਰਜੀ ਦਵਾਈ ਕਿ ਮੈਂ ਇਹਦੇ ਖਿਲਾਫ ਨਹੀਂ ਲੜਨਾ ਚਾਹੁੰਦਾ ਜੱਜ ਸਾਹਿਬ ਨੇ ਵਾਪਸ ਨਹੀਂ ਕੀਤੀ ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ ਅਖੀਰ ਤੇ ਸਰਕਾਰ ਖੜ ਗਈ ਉਹਦੇ ਹੱਕ 'ਚ ਬਦਵੀ ਦਾ ਜਿਹੜਾ ਕੁਰਾਨ ਦੀ ਬਦਵੀ ਕਰਨ ਵਾਲੇ ਜਿਹੜਾ ਦੋਸ਼ੀ ਆ ਸਰਕਾਰ ਭਗਵੰਤ ਮਾਨ ਦੀ ਉਹਦੇ ਨਾਲ ਖੜ ਗਈ ਕਿ ਅਸੀਂ ਇਹਦੇ ਖਿਲਾਫ ਪੀੜੀ ਵਡਰਾ ਕਰਦੇ ਤੇ ਹੁਣ ਸਾਜਸ਼ਾਂ ਦੇ ਪਰਦੇ ਤਾਂ ਖੁੱਲਣ ਲੱਗੇ ਕਿੰਨੇ ਕੁ ਦਿਨ ਲੁਕਾਓਗੇ ਜੇ ਦਰਿਆਵੀ ਅਦਾਲਤਾਂ ਵੀ ਜਿਹੜਾ ਸੱਚ ਹੁੰਦਾ ਨਾ ਉਹ ਕਿਤੇ ਨਾ ਕਿਤੇ ਗੁਰੂ ਕਿਰਪਾ ਕਰ ਦਿੰਦਾ ਕਿਸੇ ਨਾ ਕਿਸੇ ਦੇ ਉੱਤੇ ਉੱਥੇ ਜਲ ਸਾਬ ਤੇ ਹੋ ਗਈ ਕਦੀ ਸੁਣਿਆ ਸੀ ਵੀ ਮਸਾਜ ਇੱਕ ਸਾਜਸ਼ ਪੰਜਾਬ ਦੇ ਵਿੱਚ ਪਹਿਲੀ ਵਾਰੀ ਦੋਸ਼ੀ ਲੱਭਿਆ ਜਿਹੜਾ ਕੁਰਾਨ ਦੀ ਬੇਅਦਬੀ ਦਾ ਦੋਸ਼ੀ ਸੀ ਔਰ ਧਾਰਮਿਕ ਗ੍ਰੰਥਾਂ ਦੀ ਸਾਜਸ਼ ਦਾ ਦੌਰ 2015 ਤੋਂ ਚੱਲਿਆ ਹੈ 2016 ਦਾ ਸੀ ਉਹਨਾਂ ਨੇ ਰਾਜਨੀਤਿਕ ਸਾਜ਼ਿਸ਼ ਦਾ ਪਰਦਾ ਵੀ ਖੁੱਲ ਗਿਆ ਉਹਦੇ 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 ਫੜੇ ਜਾਣ ਨਾ ਉਹਨੂੰ ਸਜ਼ਾ ਮਿਲਣ ਲੱਗੀ ਤੇ ਭਗਵੰਤ ਮਾਨ ਦੀ ਸਰਕਾਰ ਜਾ ਕੇ ਤੇ ਅਦਾਲਤ ਵਿੱਚ ਕੇਸ ਵਾਪਸ ਲੈਣ ਵਾਸਤੇ ਪਹੁੰਚ ਗਈ ਇਹ ਹੁਣ ਮੈਂ ਤੁਹਾਨੂੰ ਮੀਡੀਆ ਨੂੰ ਪੁੱਛਦਾ ਵੀ ਇਹਨਾਂ ਨੂੰ ਜਾ ਕੇ ਪੁੱਛੋ ਵੀ ਕੀ ਤੁਹਾਡਾ ਕੀ ਡਰ ਸੀ ਕੇਜਰੀਵਾਲ ਨੂੰ ਕੀ ਡਰ ਸੀ ਭਗਵੰਤ ਮਾਨ ਨੂੰ ਕੀ ਡਰ ਸੀ ਕਿ ਤੁਹਾਨੂੰ ਤਾਂ ਸਜ਼ਾ ਕਹਿਣਾ ਚਾਹੀਦਾ ਸੀ ਹੋਰ ਸਖਤ ਦਿਓ ਤੇ ਤੁਸੀਂ ਕਿਹਾ ਜੀ ਵੀ ਆਮ ਆਦਮੀ ਪਾਰਟੀ ਦਾ ਐਮਐਲਏ ਆ ਜੇ ਬੇਦਬੀ 'ਚ ਦੋਸ਼ੀ ਹੋ ਗਿਆ ਤੇ ਫਿਰ ਸਾਡਾ ਪਰਦਾ ਖੁੱਲ ਜਾਣਾ ਦੇਸ਼ ਦੇ ਵਿੱਚ ਪਤਾ ਲੱਗ ਜੂ ਕਿ ਅਸੀਂ ਰਾਜ ਸੱਤਾ ਹਾਸਲ ਕਰਨ ਵਾਸਤੇ ਐਡੇ ਘਣਾਉਣੇ ਕੰਮ ਕਰਦੇ ਰਹੇ ਹਾਂ ਇਸ ਕਰਕੇ ਗੁਰੂਬਾਰਜ ਬੜਾ ਬੇਨਤ ਆ ਆ ਦੇਖੋ ਇਹ ਕਿਸੇ ਨੂੰ ਪਤਾ ਸੀ ਵੀ ਇਹ ਪਰਦਾ ਖੁੱਲ ਜਾਣਾ ਔਰ ਖੁੱਲ ਗਿਆ ਜੱਜ ਸਾਹਿਬ ਨੇ ਜੱਜ ਲੋਡ ਤੇ ਲਿਖ ਦਿੱਤਾ ਔਰ ਜਜਮੈਂਟ ਮੀਡੀਆ ਨੂੰ ਬੇਨਤੀ ਹੈ ਪੜ੍ਹ ਲਓ ਅਜੇ ਤੱਕ ਦੀ ਸੋਸ਼ਲ ਮੀਡੀਆ 'ਚ ਵੀ ਪਾਤੀ ਅੱਜ ਵਿਸ਼ੇਸ਼ ਤੌਰ ਤੇ 20ਵੀਂ ਸਦੀ ਦੇ ਮਹਾਨ ਯੋਧੇ ਜਰਨੈਲ ਦਮਦਮਿਤ ਸਾਲ 14ਵੀਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਪੁਰਖਾਂ ਦੇ ਭਤੀਜਾ ਜੀ ਅਮਰ ਸ਼ਹੀਦ ਜਹਦਰ ਜੰਗੀਰ ਸਿੰਘ ਦੇ ਸੁਪੁੱਤਰ ਦਾਸ ਦੇ ਵੱਡੇ ਭਰਾ ਸਟਾਈਲ ਖਵੀਰ ਸਿੰਘ ਜੀ ਜੀ ਅੱਜ ਪਹਿਲੀ ਵਰਖੀ ਸੀ ਜੋ ਅਮਰ ਸ਼ਹੀਦ ਦਮ ਦਮ ਤੱਕ ਸਾਲ ਦੇ ਦੂਸਰੇ ਮੁਖੀ ਸੰਤ ਬਾਬਾ ਗੁਰਬਖਸ਼ ਸਿੰਘ ਜੀ ਦੇ ਸ਼ਹੀਦੀ ਪੁੰਗੇ ਵਿਖੇ ਉਹਨਾਂ ਦਾ ਅਜੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ ਸਾਰੀ ਜੱਥੇਬੰਦੀ ਇੰਟਰਨੈਸ਼ਨਲ ਪੰਥਰਦਾਰ ਅਤੇ ਹੋਰ ਵੀ ਜੱਥੇਬੰਦੀਆਂ ਦੇ ਨਮਾਇंदे ਦਲ ਖਾਲਸਾ ਦੇ ਭਾਈ ਤੌਰਪਾਲ ਸਿੰਘ ਜੀ ਭਾਈ ਮੋਹਕਮ ਸਿੰਘ ਜੀ ਹੋਰ ਬਹੁਤ ਸਾਰੀਆਂ ਸਿੱਖ ਸੰਗਤਾਂ ਅੱਜ ਇੱਥੇ ਉਸੇ ਤੌਰ ਤੇ ਸਵਾਗਤ ਪਹੁੰਚੀਆਂ ਸੀ ਅਸੀਂ ਸਾਰੇ ਇਸੇ ਵਾਸਤੇ ਸਦਨ ਨੂੰ ਦੇ ਕਰਨਾ ਚ ਨਮਸਕਾਰ ਬੇਨਤੀ ਕਰਨ ਵਾਸਤੇ ਆਏ ਸੀਗੇ ਜੀ ਇਹਦੇ ਤੋਂ ਇਲਾਵਾ ਆਪ ਜੀ ਨੇ ਕੋਈ ਹੋਰ ਗੱਲ ਕਰਨੀ ਪ੍ਰਤੰਪਤ ਅੱਜ ਇਸ ਵੀਰਵਾਰ ਨੂੰ ਜਤਕਾ ਗਿਆ ਅੱਜ ਕੀਰਤਾ ਦੇਖਣਾ ਬਣਾਇਆ ਗਿਆ ਜੀ ਸਿੰਘ ਸਾਹਿਬ ਦਾ ਅੱਜ ਇਹ ਉਹਨਾਂ ਨੂੰ ਤਨਖਈਆ ਕਰਾਰ ਦਿੱਤਾ ਹੋਇਆ ਸ੍ਰੀ ਕਾਲ ਤਖਤ ਸਭ ਤੋਂ ਤਨਖਈਆ ਕਰਾਰ ਦੇਣ ਵੇਲੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਅਤੇ ਬਾਕੀ ਪੰਥ ਸਿੰਘ ਸਾਹਿਬਾਨਾ ਨੇ ਬੜੇ ਵਿਸਤਾਰ ਦੇ ਨਾਲ ਉਹਦਾ ਕਾਰਨ ਦੱਸਿਆ ਸੀ ਕਿ ਉਹਨਾਂ ਦੀ ਕਾਰਜਸ਼ੈਲੀ ਵੇਲੇ ਉਹਨਾਂ ਦੇ ਕਾਰਜਕਾਲ ਸਮੇਂ ਪੰਥ ਦੇ ਵਿੱਚ ਜੋ ਨਮੋਸ਼ੀ ਦੇ ਮਾਹੌਲ ਦੇਖਣਾ ਪਿਆ ਵੱਡੀਆਂ ਕਟਾਈਆਂ ਹੋਈਆਂ ਵੱਜਰ ਗਨਾਹ ਹੋਏ ਉਹਨਾਂ ਕਰਕੇ ਉਹਨਾਂ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਜੋ ਉਹਨਾਂ ਨੇ ਲਖਤੀ ਰੂਪ ਵਿੱਚ ਦਿੱਤਾ ਹੈ ਮੈਂ ਉਹਨਾਂ ਦੀ ਆਪਜੀ ਨਾਲ ਪਾਸ਼ਾ ਦੇ ਵਿੱਚ ਗੱਲ ਕਰ ਰਿਹਾ ਅੱਜ ਉਹਨਾਂ ਨੂੰ ਤਰੀਕ ਦੇ ਕੇ ਸੱਦਿਆ ਗਿਆ ਹੈ ਮੇਰੀ ਪੀਰ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਜੋ ਵੀ ਉਹਨਾਂ ਨੂੰ ਸ਼ਕਤੀ ਬਖਸ਼ਣਗੇ ਉਹਦੇ ਮਨਤਾਬਕ ਪੰਥ ਦੀਆਂ ਰਵਾਇਤਾਂ ਨੂੰ ਮੁੱਖ ਰੱਖ ਕੇ ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਜੋ ਫੈਸਲਾ ਲਿਆ ਜਾਣਾ ਹੈ ਸਾਨੂੰ ਸਭ ਨੂੰ ਉਹਦਾ ਇੰਤਜ਼ਾਰ ਹੈ ਪਰ ਇਹ ਤਿੰਨ ਸਿੰਘ ਸਾਹਿਬ ਨੂੰ ਹੀ ਜਿਹੜਾ ਕਿ ਸਪਸ਼ਟ ਕਰਨ ਉਹਨਾਂ ਤੋਂ ਮੰਗਿਆ ਗਿਆ ਸੀ ਉਸ ਟਾਈਮ ਜਦਿ ਸ਼੍ਰੀ ਕਾਲ ਤਖਤ ਸਾਹਿਬ ਦੇ ਸੀ ਉਹ ਸਭ ਦੇ ਸਾਹਮਣੇ ਉਹਨਾਂ ਨੇ ਉਹਨਾਂ ਕੋਲੋਂ ਹੀ ਮੰਗਿਆ ਕਿ ਜੋ ਉਹਨਾਂ ਦੇ ਸਮੇਂ ਦੇ ਵਿੱਚ ਇੱਕ ਘਟਨਾਵਾਂ ਹੋਈਆਂ ਜੀ ਉਸ ਵੇਲੇ ਉਹਨਾਂ ਦਾ ਕੀ ਰਵਈਆ ਰਿਹਾ ਹੈ ਕੀ ਉਹਨਾਂ ਤੇ ਦਬਾਅ ਸੀ ਪ੍ਰੈਸ਼ਰ ਸੀ ਕਿੰਨਾ ਕਾਰਨਾ ਕਰਕੇ ਇੱਕ ਟਰਾਮਾ ਨੂੰ ਅੰਜਾਮ ਦੇਣ ਦੇ ਵਿੱਚ ਮੌਕਾ ਮਿਲਿਆ ਉਹਨਾਂ ਨੂੰ ਵੀ ਸੱਦਿਆ ਇਸ ਕਰਕੇ ਉਹਨਾਂ ਦਾ ਵੀ ਅੱਜ ਸਾਰਾ ਪੱਖ ਸੁਣਿਆ ਜਾਏਗਾ ਉਹ ਵੀ ਸੰਗਠਨਾਂ ਦੇ ਸਾਹਮਣੇ ਸਿੰਘ ਸਾਹਿਬ ਨੇ ਰੱਖਣਾ ਹੈ ਤਾਂ ਉਹਨਾਂ ਦਾ ਅਧਿਕਾਰ ਖੇਤਰ ਹੈ ਉਹਨਾਂ ਨੇ ਆਪਣੇ ਢੰਗ ਦੇ ਨਾਲ ਕਿਵੇਂ ਇਹਨਾਂ ਨੂੰ ਕਰਨਾ ਹੈ ਕਿਵੇਂ ਉਹਨੂੰ ਕੀ ਉਹਨਾਂ ਨੂੰ ਹਾਲ ਆਉਣੀ ਹੈ ਕੀ ਉਹਨੂੰ ਸਜ਼ਾ ਲਾਉਣੀ ਹੈ ਇਹ ਸਾਰਾ ਕੁਝ ਆਪਣੇ ਸਾਹਮਣੇ ਆ ਜਾਵੇਗਾ ਸਿੰਘ ਸਾਹਿਬ ਤੁਹਾਡੇ ਮੁਤਾਬਿਕ ਕਿਹੋ ਜੀ ਸਜ਼ਾ ਹੋਣੀ ਚਾਹੀਦੀ ਸੁਖਬੀਰ ਸਿੰਘ ਬਾਦਲ ਨੂੰ ਇਹਦੇ ਤੇ ਪ੍ਰਤੀਕਰਮ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਮਸਲਾ ਹੈ ਸ੍ਰੀ ਅਕਾਲ ਤਖਤ ਸਾਹਿਬ ਸਰਵੋੱਚ ਹੈ ਉਸ ਮਸਲੇ ਤੋਂ ਪਹਿਲਾਂ ਉਹਨਾਂ ਵੱਲੋਂ ਫੈਸਲਾ ਸੁਣਾਉਣ ਤੋਂ ਪਹਿਲਾਂ ਮਹਿਕਮਾ ਵੀ ਆਏ ਨਹੀਂ ਹੋਣਾ ਚਾਹੀਦਾ ਆਏ ਹੋਣਾ ਚਾਹੀਦਾ ਸੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾ ਦਾ ਦੇ ਉਲਟ ਹੈ ਸਿੰਘ ਸਾਹਿਬ ਸਿੰਘ ਸਾਹਿਬ ਦੇ ਫੈਸਲੇ ਨੂੰ ਲੈ ਕੇ ਉਹਨਾਂ ਤੇ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਹੈ ਜਿਆਦਾ ਕੁਝ ਐਸਾ ਵੀ ਕੀਤਾ ਜਾ ਰਿਹਾ ਦੇਖੋ ਇਹ ਸਾਨੂੰ ਗੱਲਾਂ ਆ ਰਹੀਆਂ ਪਰ ਉਹਨਾਂ ਨੇ ਕੋਈ ਪ੍ਰੈਸ਼ਰ ਨਹੀਂ ਮੰਨਿਆ ਅੱਜ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਉਹਨਾਂ ਨੇ ਬਿਨਾਂ ਪ੍ਰੈਸ਼ਰ ਤੋਂ ਅੱਜ ਤੱਕ ਦੇ ਸਿੱਖਾਂ ਦੀ ਭਾਵਨਾ ਦੇ ਮੁਤਾਬਕ ਆਪਦੇ ਸਟੈਂਡ ਤੇ ਖੜੇ ਹੈ ਆਪਾਂ ਨੂੰ ਕੋਈ ਗਲਤ ਫਹਿਮੀ ਨਹੀਂ ਮਨ ਵਿੱਚ ਪਲਣੀ ਚਾਹੀਦੀ ਕਿ ਕੋਈ ਪ੍ਰੈਸ਼ਰ ਪੈ ਰਿਹਾ ਹੈ ਕਿਸੇ ਪ੍ਰੈਸ਼ਰ ਥੱਲੇ ਕੰਮ ਕਰ ਰਹੇ ਨੇ ਉਹਨਾਂ ਨੇ ਜੋ ਫੈਸਲਾ ਕਰਨਾ ਹੈ ਗੁਰੂ ਸਾਹਿਬ ਦੇ ਹੁਕਮ ਵਿੱਚ ਹੀ ਹੋਣਾ ਹੈ ਅਕਾਲੀ ਦਲ ਦੋਫਾੜ ਹੋਇਆ ਹੋਇਆ ਜਿਹੜੇ ਵੀਰ ਸਿੰਘ ਬਾਦਲ ਹੁਣਾਂ ਦੇ ਸਾਥੀ ਹੁੰਦੇ ਸੀ ਉਹ ਸਵਾਲ ਚੁੱਕਦੇ ਸਵਾਲ ਚੁੱਕਰੇ ਨੇ ਸੁਧਾਰ ਲਿਆ ਮੈਨੂੰ ਵੀ ਮਾਫੀ ਦਿੱਤੀ ਗਈ ਹੈ ਇਹ ਕੋਰ ਕਮੇਟੀ ਚ ਕੋਈ ਡਿਸੀਜਨ ਨਹੀਂ ਹੋਇਆ ਨਾ ਡਿਸਾਈਡ ਹੋਇਆ ਇਹ ਇੰਡੀਵਿਜੂਅਲ ਇਹ ਸਾਰੇ ਸਾਰੇ ਫੈਸਲੇ ਤਾਂ ਹੀ ਸਿੰਘ ਸਾਹਿਬ ਜੀ ਨੇ ਦੇਖੋ ਇਹ ਫੈਸਲਾ ਨਤਾਰਨ ਵਾਸਤੇ ਹੀ ਕੋਰ ਕਮੇਟੀ ਵੀ ਸੱਦੀ ਹੈ ਪਿਛਲੀਆਂ ਜੋ ਕੈਬਨਿਟ ਦੀਆਂ ਮਿਨਿਸਟਰੀਆਂ ਦੇ ਵਿੱਚ ਵਜ਼ੀਰ ਰਹੇ ਨੇ ਉਹ ਵੀ ਸਾਰੇ ਸੱਦੇ ਆ ਇਸ ਕਰਕੇ ਇਹ ਜਿਹੜੀਆਂ ਤੋਖਲੇ ਪੈਦਾ ਹੁੰਦੇ ਰਹੇ ਨੇ ਕਿਉਂ ਹੋਏ ਕੋਰ ਕਮੇਟੀ ਚ ਫੈਸਲੇ ਲਏ ਗਏ ਜਾਂ ਅਜੈਕਟਿਵ ਦੇ ਵਿੱਚ ਲਏ ਗਏ ਕਿ ਨਹੀਂ ਜਾਂ ਜਿਵੇਂ ਵੀ ਫੈਸਲੇ ਹੋਏ ਕਿਵੇਂ ਹੋਏ ਕਿਉਂ ਹੋਏ ਕਿਹੜੇ ਕਿਹੜੇ ਉਹਦੇ ਵਿੱਚ ਮੁੱਖ ਦੋਸ਼ੀ ਨੇ ਕਿੰਨਾਂ ਦੀ ਸਲਾਹ ਨਾਲ ਲਏ ਗਏ ਸਾਰੇ ਸਲਾਹਕਰ ਉਸ ਵੇਲੇ ਦੇ ਸਿੰਘ ਸਾਹਿਬ ਨੇ ਸੱਦੇ ਆ ਉਹਨਾਂ ਦਾ ਸਾਰਾ ਨਿਤਾਰਾਜ ਹੋ ਜਾਣਾ ਠੀਕ ਹੈ ਜੀ ਬਿਲਕੁਲ ਮਿਹਰਬਾਨੀ ਜੋ ਵੀ ਫੈਸਲਾ ਆਏਗਾ ਜੋ ਵੀ ਹੁਕਮ ਆਏਗਾ ਸ੍ਰੀ ਅਕਾਲ ਤਖਤ ਸਾਹਿਬ ਦੀ ਪਾਲਣਾ ਕਰਾਂਗੇ ਭਾਈ ਸਾਹਿਬ ਕਹਿੰਦਾ ਵੀ ਜਾ ਰਿਹਾ ਕਿ ਦਬਾਅ ਪਾਇਆ ਜਾ ਰਿਹਾ ਜਥੇਦਾਰਾਂ ਉੱਤੇ ਕੀ ਤਾਂ ਕੌਣ ਕਹਿੰਦਾ ਆ ਕੌਣ ਬੰਦਾ ਦੱਸੋ ਕਿਹੜਾ ਦਬਾਅ ਪਾ ਰਿਹਾ ਕੋਈ ਕੱਲ ਖਾਲੀ ਜਾਈ ਮੇਰੀ ਗੱਲ ਸੁਣੋ ਜੀ ਕੋਈ ਬੰਦਾ ਇਸਹਾਰਦ ਕਰ ਦੋ ਜਿਹੜਾ ਦਬਾਅ ਪਾ ਰਿਹਾ ਕੋਈ ਦਬਾਅ ਪਾ ਹੀ ਨਹੀਂ ਸਕਦਾ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੇ ਕੌਣ ਦਬਾਅ ਪਾ ਦੂਗਾ ਜੀ ਅਜੇ ਤੱਕ ਕੋਈ ਅਜੋਜੀ ਸ਼ਕਤੀ ਤਾਂ ਆਈ ਨਹੀਂ ਜਿਹੜੀ ਦਬਾਅ ਗਾਬੜਿਆ ਸਰ ਸਪਸ਼ਟਕਰਨ ਤੋਂ ਬਹੁਤ ਬਿਹਤਰ ਹੋਇਆ। ਬਾਬੂ ਜੀ ਤਾਂ ਹੁਣ 20 ਇਕੱਠੇ ਮੰਤਰੀ ਬੁਲਾਏ ਗਏ ਨੇ। ਇਹ ਲੱਗਦਾ ਕਿ ਜਿਹੜੇ ਜਥੇਦਾਰਾਂ ਨੂੰ ਲੱਗਦਾ ਸੀਗਾ ਕਿ ਉਹਨਾਂ ਕੋਲੋਂ 20 ਕਰੋੜ ਦਲਦੀਆਂ ਹੋਈਆਂ ਨੇ ਜਦਕਿ ਪੱਲੇ ਸੁਖਬੀਰ ਸਿੰਘ ਸਰ ਨਹੀਂ ਜਦੋਂ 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 ਫੈਸਲੇ ਹੁੰਦੇ ਆ ਫਿਰ ਉਹ ਸਾਰਿਆਂ ਦੇ ਝੁਮੇ ਪੈਂਦਾ ਨਾ ਫੈਸਲਾ ਜਦੋਂ ਹੁੰਦਾ ਆ ਫੈਸਲੇ ਕਰਨ ਵਾਸਤੇ ਸਾਰਿਆਂ ਦੀ ਰਾਏ ਲਈ ਜਾਂਦੀ ਆ ਜੋ ਫੈਸਲੇ ਹੁੰਦੇ ਉਹਦੇ ਸਾਰੇ ਸ਼ਾਮਲ ਹੁੰਦੇ ਆ। ਪਰ ਇਹ ਚਣੇ ਇਹ ਸੁਧਾਰ ਲੈਰ ਵਾਲੇ ਉਹ ਵੀ ਵਿੱਚ ਸ਼ਾਮਲ ਆ ਗਏ। ਬਿਲਕੁਲ ਸ਼ਾਮਲ ਨੇ। ਹਾਂਜੀ। ਉਹ ਤਾਂ ਪਹਿਲਾਂ ਸ਼ਾਮਲ ਨੇ। ਛੇੜ ਛੇੜੀਏ ਦੋਸਤੋ ਬਾਦ ਇਸ਼ਾਰਾ ਇਹ ਤੁਹਾਨੂੰ ਮਾਫੀ ਕੋਟੀ ਗੇਮ ਹੋ ਗਈ ਉਹਨਾਂ ਲਈ ਉਹਨਾਂ ਲਈ ਉਲਟੀ ਗੇਮ ਹੋ ਗਈ ਸਰ ਉਸ ਤੋਂ ਬਾਅਦ ਮੁਰਗੇ ਕੋ ਟਿੱਪਣੀ ਤੇ ਨਹੀਂ ਕਰੂਗਾ ਜੋ ਫੈਸਲਾ ਜਿੰਦਾ ਸਾਹਿਬ ਦਾ ਨਾ ਬਿਲਕੁਲ ਐਹੀ ਤਾਂ ਕਰਦੇ ਨਹੀਂ ਹੋਰ ਤਾਂ ਸਾਨੂੰ ਪਤਾ ਨਹੀਂ ਕਿ ਸਰ ਸਾਹਿਬ ਉਲਟੀ ਗੇਮ ਦੀ ਸੀ ਕਹਿ ਰਹੇ ਹੋ ਉਲਟੀ ਗੇਮ ਦਾ ਕੀ ਮਤਲਬ ਕੀ ਭਾਵ ਹੈ ਉਲਟੀ ਗੇਮ ਦਾ ਮਤਲਬ ਇਹ ਵੀ ਉਹ ਸ਼ਿਕਾਇਤ ਕਰਤਾ ਵੀ ਵਿਚ ਨਾਲ ਫਸ ਗਏ ਉਹ ਵੀ ਨਾਲ ਹੀ ਨੇ ਇਹ ਆ ਮੈਂ ਕਹ ਰਿਹਾ ਅੱਜ ਦੇ ਫੈਸਲੇ ਨੂੰ ਕਿੱਦਾਂ ਦੇਖਦੇ ਹੋ ਬਿਲਕੁਲ ਇਹਨਾਂ ਬੈਨੋ ਲਾਗੂ ਕਰਾਂਗੇ ਹਕਾਲਤਕ ਸਾਹਿਬ ਮਹਾਨ ਸਿੱਖ ਪੰਥ ਦੀ ਸ਼ਾਨ ਹੈ ਦੇਸ਼ ਵਿਦੇਸ਼ ਚ ਕਿਤੇ ਵੀ ਕੋਈ ਸਿੱਖ ਬੈਠਾ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਉਹ ਪ੍ਰਵਾਹ ਕਰੇਗਾ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ ਗੁਰੂ ਦੇ ਦਰ ਤੋਂ ਵਰਸਾਈ ਹੋਈ ਪਾਰਟੀ ਹੈ ਗੁਰੂ ਦੇ ਦਰ ਦੀ ਕੁੱਕਰ ਹੈ ਸ਼੍ਰੋਮਣੀ ਅਕਾਲੀ ਸੋ ਜੋ ਵੀ ਤਖਤ ਸਾਹਿਬ ਦਾ ਆਦੇਸ਼ ਹੈ ਉਸ ਆਦੇਸ਼ ਦੇ ਇੱਕ ਇੱਕ ਅੱਖਰ ਦੇ ਉੱਤੇ ਪਹਿਰਾ ਦਿੱਤਾ ਜਾਊਗਾ ਕਿਉਂਕਿ ਪੂਰਨ ਸਮਰਪਣ ਭਾਵਨਾ ਦੇ ਨਾਲ ਹੀ ਅਸੀਂ ਤਖਤ ਸਾਹਿਬ ਤੇ ਨਤਮਸਤਕ ਆਂ ਚਾਹੇ ਸ਼੍ਰੋਮਣੀ ਕਾਲਦਲ ਦੇ ਪ੍ਰਧਾਨ ਸਰ ਦਾ ਸੁਖਬੀਰ ਸਿੰਘ ਬਾਦਲ ਹੋਵੇ ਸਮੁੱਚੀ ਲੀਡਰਸ਼ਿਪ ਹੈ ਗੁਰੂ ਦੇ ਦਰ ਨਾਲ ਕੋਈ ਤਰਕ ਨਹੀਂ ਕੋਈ ਬਤਰਕ ਨਹੀਂ ਕੋਈ ਚੋਸਤਰੀ ਕੋਈ ਚਲਾਕੀ ਨਹੀਂ ਸੋ ਗੁਰੂ ਦੇ ਦਰ ਤੇ ਖੜੇ ਆ ਗੁਰੂ ਦੀ ਗੋਦ ਦੇ ਵਿੱਚ ਆ ਸੋ ਜੋ ਵੀ ਤਖਸਬ ਦਾ ਆਦੇਸ਼ ਹੋਊਗਾ ਉਹ ਖਿੜੇ ਮੱਥੇ ਪਰਵਾਣ ਅੱਜ ਹਰ ਇੱਕ ਰਾਜਨੀਤਿਕ ਪਾਰਟੀ ਦੀ ਅੱਖ ਇਸ ਫੈਸਲੇ ਦੇ ਉੱਤੇ ਬਣੀ ਹੋਈ ਹੈ ਹਰ ਸਿੱਖ ਕੌਮ ਦੀ ਅੱਖ ਨਾਨਕ ਨਾਮਲੇਵਾ ਸੰਗਤ ਦੀ ਅੱਖ ਇਸ ਫੈਸਲੇ ਤੇ ਬਣੀ ਹੋਈ ਹੈ ਕਿਸ ਤਰ੍ਹਾਂ ਦੇਖਦੇ ਸਭ ਦੇਖੋ ਇਹ ਤਖਸੈਬਾਨ ਇਹ 6ਵੇਂ ਪਾਤਸ਼ਾਹ ਦੀ ਗੱਦੀ ਹੈ ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ ਤੇ ਉਰੋਂ ਜੋ ਵੀ ਆਦੇਸ਼ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਆਊਗਾ ਜੋ ਵੀ ਕੋਈ ਫੈਸਲਾ ਆਊਗਾ ਉਸ ਫੈਸਲੇ ਅੱਗੇ ਅਸੀਂ ਸਿਰ ਝੁਕਾ ਕੇ ਖੜੇ ਤੇ ਇੱਕ ਇੱਕ ਸ਼ਬਦ ਦੀ ਇਹ ਨਿਬਿੰਨ ਪਾਲਣਾ ਕੀਤੀ ਅਕਾਲੀ ਫਰਾਂ ਲੈ ਨੇ ਇਲਜ਼ਾਮ ਲਗਾਇਆ ਕਿ ਕੈਂਸਲਿੰਗ ਲੈ ਕੇ ਜਥੇਦਾਰਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕੀ ਕਰਤਾਂ ਹੈ ਦੇਖੋ ਬੜੀ ਮੰਦ ਭਾਗੀ ਗੱਲ ਹੈ ਕਿ ਇੱਕ ਪਾਸੇ ਆਪਾਂ ਸਾਰੇ ਗੁਰੂ ਦੇ ਦਰ ਤੇ ਖੜੇ ਆਂ ਛੇਵੇਂ ਪਾਤਸ਼ਾਹ ਦੀ ਗੱਦੀ ਹੈ ਤੇ ਉਹਦੇ ਤੇ ਪ੍ਰੈਸ਼ਰ ਪਾਉਣ ਵਰਗੀਆਂ ਗੱਲਾਂ ਅਗਰ ਸੁਧਾਰ ਲੈਰ ਕਰ ਰਹੇ ਆਂ ਤਾਂ ਮੈਂ ਉਹਨਾਂ ਨੂੰ ਕਹੂੰਗਾ ਕਿ ਹੁਣ ਆਪਾਂ ਥੋੜਾ ਜਆ ਸੰਭਲੀਏ ਥੋੜਾ ਜਆ ਆਪਾਂ ਦੇਖੀਏ ਕਿ ਆਪਾਂ ਖੜੇ ਕਿੱਥੇ ਆਪਾਂ ਫੈਸਲਾ ਉਡੀਕ ਲਈਏ ਮੈਂ ਕਿਸੇ ਵੀ ਐਸੇ ਜਿਹੜੀ ਉਹਨਾਂ ਦੇ ਕੋਈ ਇਲਜ਼ਾਮ ਨੇ ਉਹ ਇਲਜ਼ਾਮ ਤਰਾਸ਼ੀਆਂ ਕਰਦੇ ਰਹਿਣ ਛਰੋਮਨੀ ਕਲਦਲ ਉਹਨਾਂ ਦਾ ਜਵਾਬ ਨਹੀਂ ਦੇਣਾ ਚਾਹੁੰਦਾ ਜਵਾਬ ਗੁਰੂ ਨੇ ਦੇਣਾ ਹੁਣ ਜਵਾਬ ਧੱਕ ਸਾਹਿਬ ਦੇ ਜਥੇਦਾਰ ਸਹਿਬਾਨਾ ਨੇ ਪੂਰੇ ਫੈਸਲਾ ਸੁਣਾਉਣਾ ਸੋ ਉਹਨਾਂ ਦਾ ਫੈਸਲਾ ਉੱਦਕਣਾ ਚਾਹੀਦਾ ਮੈਂ ਤਾਂ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਹੈ ਇੱਥੇ ਉਹਨੇ ਕੰਮ ਕਰਦੇ ਰਹੇ ਨੇ ਅਕਾਲੀ ਦਲ ਨੂੰ ਹੋਂਦ ਜਿਹੜੇ ਕੰਮ ਨਹੀਂ ਕੀਤੇ ਜਾ ਰਹੇ ਦੇਖੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਰੂਹ ਹੈ ਪੰਜਾਬ ਦੀ ਖੇਤਰੀ ਪਾਰਟੀ ਹੈ ਪੰਜਾਬ ਦੇ ਮਸਲਿਆਂ ਦੀ ਮਦਈ ਹੈ ਪੰਥਕ ਮੁੱਦਿਆਂ ਦੀ ਪਹਿਰੇਦਾਰੀ ਸ਼੍ਰੋਮਣੀ ਅਕਾਲੀ ਦਲ ਕਰਦਾ ਸੋ ਸ਼੍ਰੋਮਣੀ ਅਕਾਲੀ ਦਲ ਬਿਨਾ ਪੰਜਾਬ ਦੀ ਜਿਹੜਾ ਕੋਈ ਇੱਕ ਬਿਹਤਰ ਪੰਜਾਬ ਦੀ ਜਿਹੜੀ ਸਿਰਜਣਾਉ ਨਹੀਂ ਹੋ ਸਕਦੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਲਾਈਫਲਾਈਨ ਹੈ